ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ। ਬਾਈ ਜੀ ਰੋਜ਼ ਦੀ ਤਰ੍ਹਾਂ ਤੁਹਾਨੂੰ ਕੋਟਕਪੂਰਾ ਮੰਡੀ ਦੇ ਵਿੱਚ ਹਾਜ਼ਰ ਹਾਂ ਜੀ। ਤੇ ਅੱਜ ਫਿਰ ਬਈ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਖੜੇ ਹਾਂ, ਜਿਹੜੇ ਤਾਜ਼ੇ ਤਾਜ਼ੇ ਤੂੜੀ ਦੇ ਰੇਟ ਵਿਖਾਉਣ ਲੱਗੇ ਹਾਂ। 2, 2, 4, 6, 8, 9 ਕੁ ਨਗ ਜਿਹੜੇ ਅੱਜ ਫੇਰ ਹੋ ਗਏ ਬਾਈ ਜੀ। ਰੇਟ ਜਿਹੜਾ ਵੇਹਣੇ ਆ ਕਿੱਥੋਂ ਲੈ ਕੇ ਕਿੱਥੋਂ ਤੱਕ ਜਾਂਦਾ, ਬੋਲੀ ਜਿਹੜੀ ਸਟਾਰਟ ਆ। ਤੇ ਗਾਹਕ ਵੀ ਵੇਖੀਏ ਕਿੰਨੇ ਕੁ ਆਏ ਆ।
800 ਰੁਪਇਆ ਬਈ ਲਾਇਆ ਹੋਊਗਾ ਬਾਈ। ਬੋਲੋ ਬਾਈ, 400, 400, 5, 10, 15, 20, 25, 30, 35, 450, 55, 60, 65, 70, 75, 500 ਰੁਪਇਆ। 5, 10, 15, 20, 25, 30, 35, 40, 540 ਬੋਲਾਂਗੇ ਨਾ? 540 ਰੁਪਏ, 5।
ਲੈ ਬਾਈ, ਅੱਜ ਤਾਂ 540 ਰੁਪਏ ਜਿਹੜਾ ਪਹਿਲੇ ਨਗ ਦੇ ਰੇਟ ਲੱਗ ਗਿਆ। ਗਾਹਕ ਜਿਹੜਾ ਠੀਕ ਆ ਬਾਈ, ਨਵਾਂ ਗਾਹਕ ਵੀ ਜਿਹੜਾ ਪਤਾ ਲੱਗਦਾ ਵੀ ਨਵੇਂ ਜਿਹੇ ਗਾਹਕ ਵਿੱਚੋਂ ਨਿਕਲੇ ਹੈਗੇ ਆ, ਹਨਾ। ਰੇਟ ਜਿਹੜਾ 500 ਤੇ 40 ਰੁਪਏ ਪਹਿਲੇ ਨਗ ਦਾ ਹੀ ਅੱਜ ਤਾਂ ਲੱਗ ਗਿਆ ਹੈਗਾ। ਰੇਟ ਐਂਡ ਤੱਕ ਦੇਖਾਂਗੇ ਕੀ ਜਾਂਦਾ, ਜਿਹੜਾ ਟੌਪ ਦਾ ਰੇਟ 540 ਤੋਂ ਵੱਧ ਵੀ ਸਕਦਾ ਤੇ ਘੱਟ ਵੀ ਸਕਦਾ ਬਾਈ। ਟੌਪ ਦਾ ਰੇਟ ਵੀ ਰਹਿਣ ਵਾਲਾ ਹੋ ਸਕਦਾ, ਹਨਾ। ਵੀਡੀਓ ਨਾਲ ਜੁੜੇ ਰਹੋ ਜੀ ਬਾਈ।
ਇੱਕ ਦਿਨ ਅੱਗੇ ਵੀ ਅੰਕਲ ਤੂੰ ਲੈ ਕੇ ਆਈ ਟਰਾਲੀ, ਹੈ ਨਾ?
ਮੈਂ ਪਹਿਲਾਂ ਵੇਚ ਗਿਆ 2 ਮਹੀਨੇ ਪਹਿਲਾਂ।
ਹਾਂ, ਮੈਨੂੰ ਪਤਾ, ਵੇਚੀ।
ਲਾ ਕੇ ਵੇਖਾ ਤੂੰ। ਆ ਪੱਛੇ ਲਾਈ ਕੋਈ ਗਾਂਹ ਲਾਈ ਸੀਗੀ, ਉਹਦੇ ਪੱਲੀਆਂ ਜਾਂ ਕੇ ਰੱਖ ਜਾ ਇੱਥੇ। ਵਾਹ, ਵਾਹ।
ਅੰਦਰ ਦੀ ਤੂੜੀ ਬੋਲੋ ਬਾਈ। 400, 400।
ਪੰਜ ਕਰੀ ਜਾਊਗਾ।
ਪੰਜ ਕਰੀ ਜਾਓਗੇ ਬਾਈ? ਵੱਡੀ ਪੰਜ ਕਰੀ ਜਾ ਵੜੂਗਾ ਬਾਈ। 400, 400।
450।
450 ਜੀ। 55, 60, 65, 70, 75, 80।
ਬੋਲ 500।
500 ਰੁਪਿਆ, 500 ਰੁਪਿਆ, 500 ਰੁਪਿਆ। ਬੋਲਾਂਗੇ ਨਾ? ਆ ਜਾ ਫਿਰ।
ਲੈ ਬਈ, 500 ਰੁਪਏ ਜਿਹੜਾ ਦੂਸਰੇ ਨਗ ਦਾ ਰੇਟ ਜਾ ਵੜਿਆ। 500 ਰੁਪਏ, ਤੂੜੀ ਚੰਗੀ ਸੀਗੀ ਬਈ, ਇਸ ਕਰਕੇ ਜਿਹੜਾ 500 ਰੁਪਏ ਜਿਹੜਾ ਰੇਟ ਗਿਆ ਚੱਲਿਆ ਦੂਸਰੇ ਨਗ ਦਾ। ਲੈ ਬਈ, ਦੋ ਨਗਾਂ ਦੀ ਬੋਲੀ ਹੋ ਗਈ, ਇੱਕ ਗਈ 500 ਤੇ 40 ਤੇ ਇੱਕ ਪੂਰਾ 500। ਲੈ ਬਈ, ਤੀਸਰੇ ਨਗ ਦਾ ਜਿਹੜਾ ਰੇਟ ਵੇਖਾਂਗੇ ਆਪਾਂ।
ਇਹਦੀ ਟਰਾਲੀ ਬਾਈ।
ਫਰੀਦਕੋਟ ਸੇਮ ਨਾਲੇ ਕੋਲੇ ਜਾਏਗਾ? ਨਹੀਂ ਜਾਣਾ ਬਾਈ।
ਓ ਯਾਰ, ਮੇਰਾ ਸਰਦਾ ਨਹੀਂ ਸੀ ਯਾਰ। ਚੱਲ ਕੋਈ ਨਾ, ਫੇਰ ਆਉਣਾ ਪਊਗਾ ਯਾਰ।
ਬੋਲੋ ਜੀ।
ਰੱਖ 400।
400, 400, 5, 10, 15, 20, 25, 450, 55, 60, 65, 70, 75, 80, 90, 95, 500, 5, 505 ਬੋਲਾਂਗੇ ਨੇ।
10, 20, 450, 60, 70, 80, 95 ਕਰ। 5 ਰੁਪਏ।
ਪੰਜ ਕਰੇ ਜਾਊਗਾ।
ਕਿਹਦੀ ਡਾਲੀ ਵੀਰੇ?
ਜਿਹੜੀ ਪੰਜ ਨੇ ਆ ਜਾ ਵੜਾ।
ਵੱਡੀ। 505।
ਰਾਤ ਕਿੰਨਾ ਦੇ?
10, 300 ਰੁਪਿਆ। 10, 310 ਬੋਲਾਂਗੇ ਨੇ।
ਛੋਟੀ ਜਾਊਗਾ?
ਛੋਟੀ ਜਾਏਗਾ? ਨਹੀਂ ਜਾਣਾ ਬਾਈ।
510 ਆ, 310 ਨਹੀਂ, 510।
510 ਹੀ ਆਖੀ ਨਾ ਯਾਰ। 510 ਬੋਲਾਂਗੇ ਨੇ।
ਜਾਨ
ਮੈਂ ਬੋਲਦੇ
510।
ਲੈ ਬਾਈ, 500 ਤੇ 10 ਰੁਪਏ। ਤੁਹਾਡੇ ਹਿਸਾਬ ਨਾਲ ਕੀ ਲੱਗਦਾ ਬਾਈ? ਆਪਦੇ ਮਾਈਂਡ ਨਾਲ ਸੋਚੋ ਵੀ ਕਿੱਥੋਂ ਕੁ ਤੱਕ ਜਿਹੜਾ ਰੇਟ ਜਿਹੜਾ ਜਾ ਸਕਦਾ ਹੈਗਾ, ਘਟ ਵੀ ਸਕਦਾ ਜਾਂ ਵੱਧ ਵੀ ਸਕਦਾ, ਹਨਾ? ਅੰਦਾਜ਼ਾ ਲਾਓ ਬਾਈ, ਕਿੱਥੋਂ ਕੁ ਤੱਕ ਜਿਹੜਾ ਰੇਟ ਜਾਊਗਾ। 500 ਤੇ 10 ਰੁਪਏ ਜਿਹੜਾ ਨਗਦਾ ਆ, ਤੀਸਰੇ ਨਗ ਦਾ ਰੇਟ ਲੱਗਿਆ ਜੀ।
ਬਾਹਰ ਹੀ ਲੈਣੀ ਖੇਤਾਂ 'ਚ। ਉਹਨਾਂ ਹੀ ਜਾਏਗਾ ਬਾਈ ਦਿੱਲੀ ਵਾਲਾ ਸਕੂਲ ਤੋਂ। ਦਿੱਲੀ ਵਾਲਾ ਸਕੂਲ
ਮੈਂ ਜਾਣਦਾ ਵੀ ਉਹ ਨਹੀਂ ਜਾਣਦਾ।
ਨਹੀਂ ਜਾਣਾ।
12 ਕਿਲੋ ਦੀ ਪੜ ਪੈ ਜਾਂਦੀ।
ਇੱਥੋਂ ਵਾਲੇ ਬੋਲੋ ਬਾਈ, ਕਿੰਨਾ ਨਹੀਂ ਜਾਣਾ?
15 ਪਊਗੀ ਵੀ। ਹਾਂ, 15 ਕੁਇੰਟਲ ਨਹੀਂ ਲੈਣਾ ਇਹ ਨਹੀਂ ਨਾ।
ਚਲ ਕੋਈ ਨਾ,
200 ਰੁਪਿਆ।
ਕੋਈ ਨਹੀਂ, ਚੱਲਣ।
ਹਾਂਜੀ, 400 ਰੁਪਿਆ। 400, 400, 5, 10, 15, 20, 25, 30, 35, 40, 450, 60, 65, 70, 75, 500 ਰੁਪਿਆ।
5 ਕਰ ਦੇ। 15 ਕਰ। 25 ਕਰ। 35, 50 ਕਰ ਯਾਰ ਜੀ। 65 ਕਰ। 75 ਕਰ। 5 ਰੁਪਏ।
5 ਰੁਪਏ, 10 ਰੁਪਏ, 510 ਰੁਪਏ ਬੋਲਾਂ ਪੈ ਕਿ 510 ਰੁਪਏ ਦੇ ਗਿਆ।
ਦੇ।
ਲੈ ਬਈ, 500 ਤੇ 10 ਰੁਪਏ ਜਿਹੜਾ ਇਹਦਾ ਵੀ ਉਹੀ ਰੇਟ ਜਿਹੜਾ ਸੇਮ ਲੱਗ ਗਿਆ, 500 ਤੇ 10 ਰੁਪਏ। ਨਗ ਜਿਹੜੇ ਹਲੇ ਪਏ ਆ ਤੇ ਗਾਹਕ ਵੀ ਜਿਹੜਾ ਹਲੇ ਪਿਆ ਬਾਈ, ਹਨਾ? ਐਂਡ ਜੇ ਤੇ ਵੀ ਰੇਟ ਜਿਹੜਾ ਵੱਧ ਸਕਦਾ। ਨਗ ਜਿਹੜੇ ਰਹਿ ਗਏ ਚਾਰ ਪੰਜ ਜਿਹੜੇ ਨਗ ਰਹਿ ਗਏ। ਆਜੋ, ਅਗਲੇ ਨਗ ਦਾ ਰੇਟ ਵੇਖ ਕੇ। ਤੇ ਆਹ ਨਗ ਦਾ ਜਿਹੜਾ 400 ਤੋਂ ਲੈ ਕੇ 500 ਤੇ 10 ਰੁਪਏ ਤੱਕ ਜਿਹੜਾ ਰੇਟ ਲੱਗਿਆ।
ਹਾਂ, ਵੇਖ ਲੈ, ਇਹ ਇੱਕੋ ਹੀ ਹੈ।
ਚੰਦ ਨੂੰ ਜਾਏਗਾ ਬਾਈ? ਜਾਊਗਾ ਬਾਈ। ਦੇਵੀ ਵਾਲੇ ਦੇਵੀ ਵਾਲੇ ਵੀ ਜਾ ਵੜੂਗਾ ਤੇ ਦਿੱਲੀ ਵਾਲੇ ਸਕੂਲ ਕੋਲੇ।
ਸੇਵਨ ਵਾਲੇ ਕੋਲੇ ਫਰੀਦਕੋਟ।
ਬਾਰ ਬਾਰ ਹੀ ਲਾਉਣੀ ਹੈ ਸੇਵਨ ਵਾਲੇ ਕੋਲੇ। ਨਹੀਂ ਜਾਣਾ ਬਈ, ਉਹ ਤਾਂ ਜਾਊਗਾ ਜੀ। ਬੋਲੋ ਜੀ।
ਰੱਖ 400।
ਹਾਂਜੀ, 450।
55 ਕਰ।
54, 60, 500 ਰੁਪਿਆ, 500 ਰੁਪਿਆ।
510।
15 ਰੁਪਏ ਨਹੀਂ ਜਾਂਦਾ ਜੀ ਉੱਥੇ। 15 ਰੁਪਏ, 515।
20 ਕਰ ਦੇ।
25 ਰੁਪਏ।
30 ਕਰ ਦੇ।
35 ਰੁਪਏ, 550, 54 ਰੁਪਏ, 555 ਬੋਲੇਗੇ ਨੇ?
ਹਾਂ ਹਾਂ ਹਾਂ।
60 ਰੁਪਏ, 65 ਰੁਪਏ।
ਉੱਠ ਖੜਿਆ।
ਹੁਣ ਕੀ ਹੋ ਗਿਆ? 65।
ਸਸਤੀ ਸੀ ਤੂੜੀ ਉਹਦੀ।
565 ਰੁਪਏ ਬਾਈ। ਆ ਯਾਰ ਬਾਈ।
ਲਓ ਬਈ, ਵੱਧ ਗਿਆ ਜਿਹੜਾ ਰੇਟ ਜਿਹੜਾ 5-10 ਰੁਪਏ ਹੋਰ ਜਿਹੜਾ ਵਿੱਚ, 5-10 ਕਿਉਂ ਬਈ, 20-25 ਰੁਪਏ ਜਿਹੜਾ ਹੋਰ ਰੇਟ ਵਿੱਚ ਵੱਧ ਗਿਆ। ਲੈ ਬਾਈ, ਅਗਲੇ ਨਗ ਦਾ ਰੇਟ ਵੇਖ ਕੇ ਬਾਈ, 500 ਤੇ 65 ਰੁਪਏ ਜਿਹੜਾ ਰੇਟ ਲੱਗ ਗਿਆ ਉਹਦਾ ਬਾਈ।
ਬਣ ਜੂਗੀ ਬਰੀਕ।
ਤੂੜੀ ਚੰਗੀ ਅੱਜ ਨਾ।
ਕਿਹਦੀ ਆ ਬਾਈ? ਫਰੀਦਕੋਟ ਜਾਏਗਾ ਸੇਮਨ ਵਾਲੇ ਕੋਲੇ।
ਪੰਜ ਕਰੇ ਜਾਊਗਾ।
ਨਿੱਕੀ ਪੰਜ ਰਹੀ ਨਹੀਂ ਜਾਣਾ ਬਾਈ। ਬੋਲੋ ਜੀ, 450 ਰੁਪਈਆ ਯਾਰ।
55 ਕਰ।
60।
65 ਕਰ।
70।
75 ਕਰ।
75, 80।
90 ਕਰ।
95।
ਪੂਰਾ ਕਰ।
500।
510।
5, 10।
10 ਕਰ, ਦੇਖੀ ਜਾਊ।
15। 515 ਬੋਲੇਗੇ ਨੇ?
20 ਕਰ ਕਰੇ।
20 ਰੁਪਏ, 520।
25 ਕਰ।
25।
ਹੁਣ 25।
25 ਬੋਲੇਗੇ ਨੇ? 525 ਰੁਪਏ ਬਾਈ ਸੰਧਮੀ, 200 ਰੁਪਏ ਕਿਰਾਇਆ।
ਲੈ ਬਈ, ਇਹ ਤਾਂ 500 ਤੇ ਜਾਊਗੀ, 500 ਤੋਂ ਨਹੀਂ ਥੱਲੇ ਜਾਂਦੀ। 500 ਤੇ 25 ਰੁਪਏ ਜਿਹੜਾ ਰੇਟ ਲੱਗ ਗਿਆ, ਟੌਪ ਦਾ ਰੇਟ ਬਣ ਗਿਆ 500 ਤੇ 25 ਰੁਪਏ। ਇੰਨੇ ਕੁ ਨਗ ਜਿਹੜੇ ਰਹਿ ਗਏ, ਬਾਕੀ ਨਗਾਂ ਦੀ ਜਿਹੜੀ ਬੋਲੀ ਹੋਊਗੀ, ਤਿੰਨ ਨਗ ਜਿਹੜੇ ਹਲੇ ਪਏ ਆ ਬਾਈ। ਲਾਈਕ, ਕਮੈਂਟ, ਸ਼ੇਅਰ ਵੀਡੀਓ ਨੂੰ ਕਰਨਾ ਨਾ ਭੁੱਲੋ ਜੇ ਬਾਈ ਜੀ, ਤੇ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰ ਲਿਓ ਨਵੇਂ ਜੁੜੇ ਆ ਤਾਂ।
ਉਹ ਤਾਂ ਘਰੇ ਹੀ ਆ। ਤੇ ਲਾਲੇ ਵਾਲੇ?
ਲਾਲੇ ਨਹੀਂ ਜਾਂਦਾ।
ਜਾਊਗਾ। ਹਾਂਜੀ।
ਨੱਥੇ ਵਾਲੇ ਜਾ ਵੜੂਗਾ।
ਨੱਥੇ ਵਾਲੇ ਨਹੀਂ ਜਾਣਾ ਜੀ।
ਘਟ ਗਿਆ।
450 ਰੁਪਏ ਦਾ, 450, 450 ਬੋਲਾ ਕਿ ਨਹੀਂ? 65 ਰੁਪਏ, 465 ਰੁਪਏ, 70 ਰੁਪਏ, 470 ਰੁਪਏ, 80, 85, 90,
80।
490, 95, 500, 500 ਬੋਲੇਗੇ? 5 ਰੁਪਏ ਬਾਈ, 505 ਰੁਪਏ, 10, 15 ਰੁਪਏ, 20, 25 ਰੁਪਏ, 30 ਰੁਪਏ, 35 ਰੁਪਏ, 40, 45 ਰੁਪਏ, 550 ਬੋਲਾਂਗੇ ਨਾ? 550 ਬਾਈ ਜੀ। ਕਿਹਦੀ ਡੱਲੀ ਹੈ?
ਲੈ ਬਾਈ, 550 ਰੁਪਈਆ ਰੇਟ ਜਿਹੜਾ ਲੱਗ ਗਿਆ, 550 ਰੁਪਈਆ। ਲੈ ਬਾਈ, ਲਾਸਟ ਨਗ ਰਹਿ ਗਏ ਦੋ।
ਉੱਥੇ ਭਰ ਕੇ ਲਾ ਦਿੰਨੇ ਗੇੜਾ ਤੇਰੇ, ਉੱਥੇ ਭਰ ਕੇ ਲਾ ਦਿੰਨੇ ਗੇੜਾ।
ਹਾਂ ਬਾਈ, ਦਿੱਲੀ ਵਾਲੇ ਸਕੂਲ ਕੋਲੇ ਜਾਓਗੇ?
ਜਿੱਥੇ ਭਲਾ ਚੰਡੀਗੜ੍ਹ ਭੇਜ ਦੇ।
ਆ ਲੈ।
ਪਾਕਿਸਤਾਨ ਜਾਏਗਾ, ਪਾਕਿਸਤਾਨ ਜਾ ਵੜਾਂਗੇ।
ਹਾਂ,
ਗੱਲ ਕਰ ਹੋਰ
ਪਾਕਿਸਤਾਨ।
ਪੰਜ ਗਰਾਈ ਵੀ ਜਾਊਗਾ। ਫਿਰ ਜਦੋਂ ਕਹਿ ਹੀ ਦਿੱਤਾ।
ਯਾਰ, ਜਦੋਂ ਕਿਰਾਏ
ਨਹੀਂ ਬਾਈ, ਨਿੱਕੀ ਪੰਜਗਰੀ ਜਾਣਾ।
ਨਿੱਕੀ ਪੰਜ ਕਰਾਂਦਾ ਬਈ, ਕਿਰਾਇਆ ਜ਼ਿਆਦੇ ਆ।
800 ਆ।
800 ਰੁਪਿਆ।
ਹਾਂ ਹਾਂ ਹਾਂ, ਠੀਕ ਆ ਫਿਰ ਜਾਓ।
ਠੀਕ ਹੈ, ਜਾਊਗਾ ਬਾਈ ਨਿੱਕੀ ਪੰਜਗਰੇ ਵੀ ਤੇ ਦਿੱਲੀ ਵਾਲੇ ਸਕੂਲ ਕੋਲੇ ਵੀ।
ਠੀਕ ਆ।
ਬੋਲੋ।
ਕਿਹੜਾ ਸਕੂਲ ਆ?
ਸੇਮ ਨਾਲ ਨਹੀਂ ਆ ਗਿਆ ਫਰੀਦਕੋਟ ਰੋਡ ਤੇ ਸੰਧਵਾਂ ਟੱਪ ਕੇ ਸ਼ੂਗਰ ਮਿਲ ਦੀ ਬੈਕ ਸਾਈਡ।
ਆਹੋ। ਆਹੋ ਆਹੋ, ਜਿੱਥੇ ਸ਼ੂਗਰ ਮਿਲ ਲੱਗੀ ਉੱਥੇ ਲਾ ਕੇ ਆਏ ਇਹਨਾਂ ਦੇ ਕਈ ਵਾਹੀ ਆਏ, ਅੱਗੇ ਹੀ ਲਾ ਕੇ ਆਏ।
ਹਾਂ, ਕੰਦੀ ਕੇ ਰਿਸ਼ਤੇਦਾਰ ਹੈ
ਉਹ ਆਹੋ, ਉਹਨਾਂ ਦੇ ਹੀ ਲਾ ਕੇ ਆਏ।
ਥੱਲੇ ਤਾਂ ਇੱਕੋ ਜਿਹੀ ਆ ਨਾ ਤੂੜੀ, ਸਾਫ ਆ।
ਬਾਈ, ਇੱਕ ਸਾਰ ਨਿਕਲੂਗੀ।
ਅੰਦਰਲੀ ਤੂੜੀ ਆ ਬਈ, ਅੰਦਰਲੀ ਤੂੜੀ।
400 ਰੁਪਿਆ, 400, 10, 450 ਯਾਰ, 55, 60, 65, 70, 75, 80, 85, 90, 95, 500, 5, 10, 15, 20, 25, 30, 35, 535 ਬੋਲਾ ਬਾਈ, 40, 45, 550, 55, 555 ਬੋਲਾਂਗੇ ਨੇ?
10 ਕਰ।
555 ਰੁਪਏ ਬਾਈ ਨਿੱਕੀ ਪੰਜ ਗਰੇ।
ਆ ਜਾਓ ਜੀ। ਸਾਫ ਆ ਨਾ ਤੂੜੀ ਥੱਲੇ ਤਾਂ।
ਲੈ ਬਾਈ, 500 ਤੇ 55 ਰੁਪਈਏ ਭਾਅ ਲੱਗਿਆ, 500 ਤੇ 55 ਰੁਪਈਏ। 300-400 ਤੋਂ ਲੈ ਕੇ 500 ਤੇ 55 ਰੁਪਏ ਤੱਕ ਜਿਹੜਾ ਰੇਟ ਲੱਗ ਗਿਆ ਹੈਗਾ ਜੀ। ਲੈ ਬਈ, ਲਾਸਟ ਨਗ ਰਹਿ ਗਿਆ, ਆਜੋ। ਲੈ ਵੀ ਆਹ ਕੁਆਲਿਟੀ ਤੂੜੀ ਦੀ ਦੇਖ ਸਕਦੇ ਆ, ਰੇਟ ਵੇਹਣੇ ਇਹਦਾ।
ਬਈਆ ਨੇ ਸੇਠਾਂ ਲਿੱਤੀ, ਅਸੀਂ ਕਿੱਥੋਂ ਲੈਣਾ ਛੋਟੀ ਬਾਲਟੀ ਕਿਉਂ ਅੰਕਲ? ਬਈਆ ਨੇ ਸੇਠਾਂ ਲਿੱਤੀ।
ਭਰਾ ਮੈਂ ਪਲੋਂ ਲੈ ਆਇਆ ਗੁਰਮੇਲ ਪਲੋਂ ਲੈ ਗਏ।
ਲੈ ਬਾਈ, ਬੋਲੀ ਕਰਦੇ ਆ ਤੇ ਗੱਲਬਾਤ ਕਰਨ ਲੱਗ ਗਏ ਹੋਣੇ ਕੋਈ, ਹਨਾ। ਪਰਚੀ ਪੁਰਚੀ ਤੇ ਲਿਖ ਕੇ ਦਿੰਦੇ ਆਗੇ ਨੰਬਰ ਨੰਬਰ, ਜਦੋਂ ਤੂੜੀ ਅਗਲਾ ਖਰੀਦ ਲੈਂਦਾ। ਤੇ ਲਾਈਕ, ਕਮੈਂਟ, ਸ਼ੇਅਰ ਜਿਹੜਾ ਵੀਡੀਓ ਨੂੰ ਜ਼ਰੂਰ ਕਰਦੇ ਰਹੋ ਬਈ। ਤੇ ਇਹ ਲਾਸਟ ਨਾਲ ਰਹਿ ਗਿਆ, ਆਜੋ।
ਲੇਟ ਹੋ ਗਏ ਤੁਸੀਂ।
ਖਾਲੀ ਤੁਲੀ ਆ ਤੇਰੀ? ਹੈਂ? ਖਾਲੀ ਤਾਂ ਤੁਲੀ ਆ ਬਾਈ, ਜਾ ਵੜੂਗਾ ਬੋਲ।
ਕੰਡਾ ਦੂਜਾ ਵੀ ਕਰਾਇਆ ਵਾ ਮੇਰਾ।
ਹੈ
ਉੱਥੇ ਸ਼ੈਲਰ ਦੇਣੇ ਆ, ਉੱਥੇ ਕਰਾਇਆ ਵਾ।
ਹਾਂ, ਤੂੜੀ ਖਾਲੀ
ਬਾਹਰ ਦੀ ਆ ਬਾਈ। ਮੈਲੀ ਬਾਬਾ। ਇਹੋ ਜਿਹੀ ਹੋਊਗੀ ਸਾਲੀ।
ਐ ਨਿਕਲੂ ਬਾਈ ਸਾਰੀ।
ਆਈ ਆਈ ਆਊ।
ਚੱਲੂਗੀ। ਤੂੜੀ ਸੁੱਕੀ ਆ,
ਸੁੱਕੀ ਆ, ਗਿੱਲੀ ਹੋਣੀ, ਰੰਗ ਹੀ ਬਦਲਿਆ ਵਾ।
ਹਾਂ ਰਾਜੂ, ਇਹ ਰੱਖੋਗੇ ਤਾਂ ਫੇਰ ਹੀ ਬੋਲੂ ਮੈਂ।
ਬੋਲੋ ਤੁਸੀਂ।
ਬੋਲੋ।
ਰੱਖ 150,
ਹੈ 200 ਰੁਪਈਆ, 250, 55, 60, 65, 70, 75।
250 ਰੱਖ।
ਹੈ ਵੇਖ ਲਓ ਬਈ ਆਪਦਾ ਹੁਣ। 75, 275, 80, 85, 285, 90, 95, 300, 5, 305।
90 ਕਰ।
ਬੋਲਾਂਗੇ ਨਾ? 10, 15, 20, 25, 30, 330 ਰੁਪਏ ਬੋਲਾਂਗੇ ਨਾ? 330 ਰੁਪਏ ਬਾਈ ਜੀ, 300 ਰੁਪਏ ਕਿਰਾਇਆ।
ਲੈ ਬਾਈ, ਲਾਸਟ ਨਗ ਦੀ ਬੋਲੀ ਲੱਗੀ ਆ 300 ਤੇ 30 ਰੁਪਏ। ਤੇ ਕੁਆਲਿਟੀ ਥੋੜੀ ਬਈ ਮੈਲੀ ਸੀਗੀ ਤੂੜੀ, ਇਸ ਕਰਕੇ ਜਿਹੜੀ 300 ਤੇ 30 ਰੁਪਏ ਜਿਹੜੀ ਲੱਗੀ ਹੈਗੀ ਆ। ਬਾਕੀ ਟੌਪ ਦਾ ਰੇਟ ਜਿਹੜਾ ਅੱਜ ਗਿਆ, ਜਿਹੜਾ ਟੌਪ ਦਾ ਰੇਟ ਹਾਂ ਕਿਵੇਂ ਆ, ਆ ਜਾ ਬਈ। ਟੌਪ ਦਾ ਰੇਟ ਜਿਹੜਾ ਅੱਜ ਗਿਆ 500 ਤੇ 65 ਰੁਪਏ ਤੱਕ ਜਿਹੜਾ ਟੌਪ ਦਾ ਰੇਟ ਬਣਿਆ ਹੈਗਾ, ਹਨਾ। 5-500 ਤੇ ਜਿਹੜਾ ਅੱਜ ਰੇਟ ਗਿਆ। ਹੌਲੀ ਹੌਲੀ ਜਿਹੜਾ ਕੋਟਕਪੂਰਾ ਮੰਡੀ ਦੇ ਵਿੱਚ ਵਧਣਾ ਜਿਹੜਾ ਸਟਾਰਟ ਹੋ ਜਾਊਗਾ ਰੇਟ, ਹਨਾ। ਅੱਗੇ ਬਾਈ ਜਿਹੜਾ ਆਏ ਸੀ ਨਾ ਨਗ ਜਿਹੜੇ ਕਾਫੀ ਆਉਣ ਲੱਗ ਗਏ ਸੀ, 21 22 ਜਿਹੜੇ ਨਗ ਤਾਂ ਆਰਾਮ ਨਾਲ ਹੋ ਜਾਂਦੇ ਸੀ, ਇਸ ਕਰਕੇ ਰੇਟ ਵੀ ਜਿਹੜਾ ਘੱਟ ਜਾਂਦਾ ਸੀ। ਹੁਣ ਜਿਹੜਾ ਰੇਟ ਵਧਣਾ ਸਟਾਰਟ ਹੋ ਜਾਊਗਾ ਜੀ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ ਜੀ, ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ ਬਾਈ।